ਪਤਾ ਸਾਨੂੰ हम किस किस की लड़ाई लड़ रहे हैं?
ਸਾਈਡ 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 ਸਾਈਡ।
हम नहीं सोच रहे भी हम हम तनख्वाह ले रहे हैं, हम बिना तनख्वाह से लड़ रहे हैं।
ਐ ਤਾਂ ਧੱਕਾ ਹੀ ਕਰ ਰਹੇ, ਫਿਰ ਪੁਲਿਸ ਚੱਕ ਹੀ ਲੈਂਦੇ ਹੋ।
ਗੱਡੀ ਖੜਾ ਦੇ, ਗੱਡੀ ਖੜਾ ਦੇ, ਇਹ ਵੀ ਕੰਮ ਰਹਿ ਗਿਆ ਪੂਰਾ। ਮੱਖੀਆਂ ਮਾਰਦੇ ਰਹੇ ਜਦੋਂ।
ਜਾਂ ਤਾਂ ਆਪਦਾ ਬੰਦਾ ਖੜਾ ਦੋ।
मैं मैं ਭੰਗ ਤੋੜਨਾ ਕਰੇ ਗਾਲ ਕੱਢੀ ਆ। ਇਹ ਪਤਾ ਕੀ ਆ, ਕਹਾਂ ਵਾ और विक्कियां से वाला कहाँ गया वा? वहां खड़ा हुआ तीन तीन स्टार ले रखे हमने, ठीक है नहीं भाई?
ਹੂੰ
ये हमारी ਗੱਡੀ चेक कर लियो कि हम कोई गलत सामान ले रहे हो इसके अंदर भी बंद जाने के अंदर इधर, ठीक है नहीं?
ਹੂੰ ਪਤਾ ਜੀ, ਤੁਸੀਂ ਹਰਿਆਣੇ ਦੇ ਇੰਨੀ ਦੂਰੋਂ ਚੱਲ ਕੇ ਆ ਗਏ ਹੈਗੇ ਤਾਂ ਫਿਰ ਇਹ ਰੋਕਦੇ ਕਿਉਂ ਪਏ ਆ?
नहीं, हरियाणा हरियाणा पंजाब एक है यार, हरियाणा वाली क्या बात है इसमें, ठीक है नहीं? पर ये थोड़ी भी यहाँ हैगा ए, अंदर ना मानू जान दिया जहाँ मोर्चे के माँ। नेक्स्ट खुद सोच रहे हैं पंजाब सरकार भी हाँ ये मोर्चा फैल हुआ, मोर्चा नहीं फैल होता, चाहे भगवंत मान सरकार आ, चाहे खट्टर सरकार आ, चाहे सैनी सरकार आ, मोर्चा इसी तरह चलागा और दिखावांगे ਸਾਨੂੰ ਇਸ ਮੋਰਚੇ ਨੂੰ ਵੀ ਜਿੱਤਗਾ।
ਪ੍ਰਧਾਨ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਜੈ ਸਿੰਘ ਦਿਲਬੜਾ, ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ।
ਬਹਿਰਾਮ ਕੇ ਸੂਬਾ ਪ੍ਰਧਾਨ ਬੀਕੇਯੂ ਬਹਿਰਾਮ ਕੇ, ਮੋਰਚਾ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ।
भारत देश हमारा है। क्या बोलना है? जय जवाहर का नारा मैं बोलूंगा, आपको बोलना है भारत देश हमारा है। जय जवाहर का नारा है,
ਦੇਖੋ, ਅੱਜ ਇੱਕ ਸਾਲ ਪੂਰਾ ਹੋਣ ਤੇ ਕਿਸਾਨ ਮਹਾਂ ਪੰਚਾਇਤ ਸ਼ੰਭੂ ਬਾਰਡਰ ਤੇ ਹੋਈ ਹੈ, ਜਿਸ ਤਰ੍ਹਾਂ ਗਿਆਰਾਂ ਫਰਵਰੀ ਨੂੰ ਰਤਨਪੁਰਾ ਬਾਰਡਰ ਤੇ ਹੋਈ ਸੀਗੀ ਔਰ ਕੱਲ ਬਾਰਾਂ ਫਰਵਰੀ ਨੂੰ ਖਨੌਰੀ ਬਾਰਡਰ ਤੇ ਹੋਈ ਸੀਗੀ, ਔਰ ਇਸੇ ਤਰ੍ਹਾਂ ਅੱਜ ਮੋਰਚੇ ਦੇ ਵਿੱਚ ਲੇਖਾ ਜੋਖਾ ਇੱਕ ਸਾਲ ਦਾ ਹੋਣਾ ਹੈ।
जय जवाहर का नारा है। खूब खूब धन्यवाद। ਬਹੁਤ ਬਹੁਤ ਧੰਨਵਾਦ ਅਮਿਤ ਖਿਲਾੜੀ ਜੀ। ਗੁਰਮਿੰਦਰ ਸਿੰਘ ਸਸੌਲੀ, ਹੁਸ਼ਿਆਰਪੁਰ ਦੁਆਬਾ, ਪੰਜ ਹਜ਼ਾਰ ਰੁਪਏ ਸਟੇਜ ਨੂੰ ਸਹਾਇਤਾ ਦਿੰਦੇ ਨੇ।
ਮੋਰਚੇ ਨੇ ਖੱਟਿਆ ਕੀ ਆ, ਮੋਰਚੇ ਨੇ ਗਵਾਇਆ ਕੀ ਆ? ਹੁਣ ਤੱਕ ਜਿਹੜੇ ਸਾਡੇ ਚਾਰ ਸੌ ਚੌਂਤੀ ਕਿਸਾਨ ਜਿਹੜੇ ਨੇ ਉਹ ਫੱਟੜ ਹੋ ਚੁੱਕੇ ਨੇ ਔਰ ਬਿਆਲੀ ਦੇ ਕਰੀਬ ਜਿਹੜੇ ਕਿਸਾਨ ਨੇ ਉਹ ਸ਼ਹਾਦਤ ਦਾ ਜਾਮ ਪੀ ਚੁੱਕੇ ਨੇ, ਕਿਉਂਕਿ ਮੋਰਚਾ ਸ਼ਹੀਦਾਂ ਦਾ ਹੁੰਦਾ ਤੇ ਸ਼ਹੀਦ ਹੀ ਮੋਰਚੇ ਦਾ ਸਰਮਾਇਆ ਹੁੰਦੇ ਨੇ, ਤਾਂ ਕਰਕੇ ਮੋਰਚੇ ਜਿਹੜੇ ਨੇ ਉਹ ਫਤਿਹ ਹੁੰਦੇ ਨੇ।
ਬਲਕਾਰ ਸਿੰਘ ਸਰਪੰਚ ਦੋ ਸੌ ਰੁਪਏ, ਮੰਗਾ ਸਿੰਘ ਸੌ ਰੁਪਏ, ਹਰਭਜਨ ਸਿੰਘ ਦੋ ਸੌ ਰੁਪਏ। ਬਹੁਤ ਬਹੁਤ ਧੰਨਵਾਦ ਹੈ ਸਾਰੀ ਸੰਗਤ ਜਿਹੜੀ ਸਹਾਇਤਾ ਦੇ ਰਹੀ ਹੈ। ਦੁਆਬੇ ਵਾਲੇ ਦੱਬੀ ਆਉਂਦੇ ਕੰਮ, ਬਾਕੀ ਵੀ ਸਾਰੇ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ। ਹੁਣ ਜਸਦੇਵ ਸਿੰਘ ਲੌਟੋਂ, ਦਸ਼ਮੇਸ਼ ਕਿਸਾਨ ਯੂਨੀਅਨ ਤੋਂ ਤਿੰਨ ਮਿੰਟ ਲਈ, ਇਸ ਤੋਂ ਬਾਅਦ ਮੇਰੂ ਨਿਸ਼ਾ ਤਿੰਨ ਮਿੰਟ ਲਈ, ਉਸ ਤੋਂ ਬਾਅਦ ਦਿਲਪ੍ਰੀਤ ਸਿੰਘ ਢਿੱਲੋਂ।
ਭਾਵੇਂ ਕਿ ਦਿੱਲੀ ਵਿੱਚ ਵੀ ਦੋ ਹਜ਼ਾਰ ਵੀਹ ਇੱਕੀ ਚ ਆਪਾਂ ਤਿੰਨ ਸੌ ਸੱਤਰ ਦਿਨ ਮੋਰਚਾ ਲੜਿਆ ਔਰ ਸੱਤ ਸੌ ਚੌਂਤੀ ਕਿਸਾਨ ਸ਼ਹੀਦ ਹੋਏ, ਔਰ ਇੱਥੇ ਵੀ ਕਿਸਾਨ ਜਿਹੜੇ ਨੇ ਉਹ ਦਰਜਾ ਬਦਰਜਾ ਅਲੱਗ-ਅਲੱਗ ਪਿੰਡਾਂ ਤੋਂ, ਅਲੱਗ-ਅਲੱਗ ਜਥੇਬੰਦੀਆਂ ਦੇ, ਭਾਵੇਂ ਉਹ ਸ਼ੰਭੂ, ਖਨੌਰੀ, ਰਤਨਪੁਰ ਬਾਰਡਰਾਂ, ਤਿੰਨਾਂ ਬਾਰਡਰਾਂ ਤੇ ਬਿਆਲੀ ਦੇ ਕਰੀਬ ਕਿਸਾਨ ਸ਼ਹੀਦ ਹੋਏ ਨੇ।
ਦਿਲਪ੍ਰੀਤ ਸਿੰਘ ਢਿੱਲੋਂ ਨੇ ਤਿੰਨ ਸੌ ਦੋ ਕਿਲੋਮੀਟਰ ਦੌੜ ਕੇ ਪਾਰਲੀਮੈਂਟ ਤੱਕ ਗਏ ਆ ਆਪਦੇ ਪਿੰਡ ਇਕਲਾਹਾ ਖੰਨਾ ਦੇ ਨੇੜਿਓਂ ਆਪਣੀਆਂ ਮੰਗਾਂ ਦੇ ਹੱਕ ਦੇ ਵਿੱਚ।
ਔਰ ਇੱਕ ਨੌਜਵਾਨ ਵੀਰ ਸ਼ੁਭਕਰਨ ਸਿੰਘ ਬੱਲੋ ਜ਼ਿਲ੍ਹਾ ਬਠਿੰਡਾ ਤੋਂ, ਉਹ ਵੀ ਇਸ ਮੋਰਚੇ ਦਾ ਨੌਜਵਾਨ ਸ਼ਹੀਦ ਹੋਇਆ, ਕਿਉਂਕਿ ਸ਼ਹੀਦਾਂ ਦੇ ਉੱਪਰ ਹੀ ਮੋਰਚੇ ਜਿਹੜੇ ਨੇ ਉਹ ਲੜੇ ਜਾਂਦੇ ਨੇ ਤੇ ਜਿੱਤੇ ਜਾਂਦੇ ਨੇ।
ਉਹਨਾਂ ਨੂੰ ਆਪਾਂ ਦੋ ਮਿੰਟ ਦੇਵਾਂਗੇ। ਤਾਂ ਸਭ ਤੋਂ ਪਹਿਲਾਂ ਜਸਦੇਵ ਸਿੰਘ ਲੌਟੋ।
ਕੱਲ੍ਹ ਨੂੰ ਭਾਵੇਂ ਕਿ ਸਾਡੀ ਕੇਂਦਰ ਸਰਕਾਰ ਨਾਲ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੈਗੀ ਆ, ਪਰ ਜੇਕਰ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਨਿਕਲਦਾ ਤੇ ਪੱਚੀ ਫਰਵਰੀ ਨੂੰ ਇੱਕ ਸੌ ਇੱਕ ਕਿਸਾਨਾਂ ਜਥਾ ਜਿਹੜਾ ਉਹ ਸ਼ੰਭੂ ਬਾਰਡਰ ਤੋਂ ਦਿੱਲੀ ਵੱਲ ਨੂੰ ਕੂਚ ਕਰੇਗਾ, ਜਿਸ ਤਰ੍ਹਾਂ ਪਹਿਲਾਂ ਤਿੰਨ ਜਥੇ ਭੇਜੇ ਸੀਗੇ।
ਅੱਜ ਕਿਸਾਨ ਅੰਦੋਲਨ ਦੋ ਦਿੱਲੀ ਮੋਰਚਾ ਦੇ ਸ਼ੰਭੂ ਬਾਰਡਰ ਦੇ ਉੱਤੇ
ਸ਼ਾਂਤਮਈ ਤਰੀਕੇ ਦੇ ਨਾਲ, ਸਬਰ, ਸਿਦਕ, ਸੰਤੋਖ ਦੇ ਨਾਲ ਉਹ ਮੋਰਚਾ ਜਿਹੜਾ ਉਹ ਫਤਿਹ ਕੀਤਾ ਜਾਵੇਗਾ।
ਪੂਰਾ ਸਾਲ ਹੋਣ ਤੋਂ ਬਾਅਦ ਨਵੇਂ ਸਾਲ 'ਚ ਦਾਖਲ ਹੋ ਰਹੇ ਬਹੁਤ ਹੀ ਸਤਿਕਾਰਯੋਗ ਆਗੂ ਸਾਹਿਬਾਨ,
ਅੱਜ ਕੋਈ ਮੇਨ ਜਥੇਬੰਦੀ ਦਾ ਕੋਈ ਅੱਜ ਆਇਆ ਹੋਵੇ?
ਦੇਖੋ, ਅਜੇ ਤੱਕ ਨਹੀਂ।
ਵਰਕਰ, ਕਿਸਾਨ, ਮਜ਼ਦੂਰ, ਨੌਜਵਾਨ ਵੀਰੋ, ਬੀਬੀਓ, ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਰਚੇ ਦੇ ਵਿੱਚ ਸਾਰੇ ਆਗੂ ਸਾਹਿਬਾਨ ਅੱਜ ਕੋਈ ਨਵਾਂ ਐਲਾਨ ਕਰ ਸਕਦੇ ਨੇ ਔਰ ਇਸ ਤੋਂ ਇਲਾਵਾ ਜਿਹੜੀ ਕੱਲ੍ਹ ਹੋਣ ਵਾਲੀ ਮੀਟਿੰਗ ਆ, ਉਹਦੇ ਪ੍ਰਤੀ ਕੋਈ ਰਣਨੀਤੀ ਤੈਅ ਹੋ ਸਕਦੀ ਆ।
ਡਟੇ ਹੋਏ ਹੋ ਮੈਦਾਨ ਦੇ ਵਿੱਚ, ਹੋ ਗਿਆ ਸਾਲ ਪੂਰਾ, ਵੱਧ ਰਹੇ ਹੋ ਅੱਗੇ, ਦਿੱਲੀ ਜਾਣ ਨੂੰ ਹੈਗੇ ਹੋ ਤਿਆਰ।
ਉਹਦੇ ਵਿੱਚ ਵੈਸੇ ਤਾਂ ਸਾਰੇ ਕਿਸਾਨ ਆਗੂ ਹੀ ਕੱਲ੍ਹ ਨੂੰ ਮੀਟਿੰਗ ਵਿੱਚ ਜਾ ਰਹੇ ਨੇ, ਐਸ ਕੇ ਐਮ ਨਾਨ ਪੋਲੀਟੀਕਲ ਦੇ ਔਰ ਕੇ ਐਮ ਐਮ ਮੋਰਚੇ ਦੇ।
ਮੋਦੀ ਦੀ ਜ਼ਾਲਮ ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਚੌਦਾਂ ਤਰੀਕ ਨੂੰ ਸਾਰੀਆਂ ਮੰਗਾਂ ਪ੍ਰਵਾਨ।
ਇੰਦਰ ਕੌਰ, ਜ਼ਿਲ੍ਹਾ ਪ੍ਰਧਾਨ ਬੀ ਕੇ ਐਮ ਯੂ, ਆਪਣਾ ਪਟਿਆਲਾ, ਪੰਜਾਬ।
ਮੈਡਮ, ਅੱਜ ਜੱਥਾ ਜਾ ਰਿਹਾ ਜੀ ਸ਼ੰਭੂ ਬਾਰਡਰ ਤੇ, ਕੀ ਕਹਿਣਾ ਚਾਹੁੰਦੇ ਹੋ?
ਸ ਇੱਕ ਸਾਲ ਪੂਰਾ ਹੋਣ ਲੱਗਿਆ ਅੱਜ, ਤੇਰਾਂ ਫਰਵਰੀ ਤੋਂ ਤੇਰਾਂ ਫਰਵਰੀ ਤੱਕ ਜੋ ਕਿਸਾਨ ਜਥੇਬੰਦੀਆਂ ਦੀ ਜਿਹੜੀ ਹੈਗੀ ਹੈ ਜੋਸ਼, ਜਿੰਦਾ ਦਿਲੀ, ਉਹ ਉਸੇ ਤਰ੍ਹਾਂ ਬਰਕਰਾਰ ਹੈ। ਸੰਘਰਸ਼ ਚਾਹੇ ਜਿੰਨਾ ਮਰਜ਼ੀ ਲੰਬਾ ਹੋ ਜਾਏ, ਇੱਕ ਸਾਲ ਹੋ ਗਿਆ, ਅਸੀਂ ਦੋ ਸਾਲ ਵੀ ਬੈਠਣ ਨੂੰ ਤਿਆਰ ਹਾਂ, ਕੋਈ ਗੱਲ ਨਹੀਂ। ਅਸੀਂ ਸਰਕਾਰਾਂ ਨਾਲ ਸਬਰ ਤੇ ਸਿਦਕ ਦਾ ਮੱਥਾ ਲਾਇਆ ਹੋਇਆ ਸੀ ਔਰ ਉਹ ਜਿੱਤਾਂਗੇ, ਲੜਾਂਗੇ ਇਸੇ ਆਪਣਾ ਭਾਵਨਾ ਨਾਲ, ਔਰ ਅਸੀਂ ਇਹ ਜਿੱਤ ਕੇ ਹੀ ਘਰ ਨੂੰ ਜਾਵਾਂਗੇ।
ਮੈਡਮ, ਜੇ ਕੋਈ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅੱਗੇ ਕੀ ਸੰਘਰਸ਼ ਹੋਵੇਗਾ ਤੁਹਾਡਾ?
ਉਹਦੇ ਵਾਸਤੇ ਸੰਘਰਸ਼ ਹੋਰ ਤਕੜੇ ਹੋਣਗੇ, ਹੋਰ ਕਾਲਾਂ ਨਿੱਗਰ ਜਿਹੜੀਆਂ ਹੈਗੀਆਂ ਉਹ ਦੇਣਗੇ, ਤਾਂ ਇਹ ਜਿਹੜੀ ਹੈਗੀ ਆ ਵੀ ਸੈਂਟਰ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇ। ਦੇਖੋ, ਸਾਲ ਹੋ ਗਿਆ ਇੱਕ, ਸਰਕਾਰ ਕਿਸੇ ਉਹਦੇ ਤੇ ਨਹੀਂ ਪਹੁੰਚੀ। ਹੁਣ ਚੌਦਾਂ ਤਰੀਕ ਦਾ ਜਿਹੜਾ ਦਿੱਤਾ ਹੋਇਆ ਉਹਨਾਂ ਨੇ, ਉਹਦੇ ਤੇ ਹੈ ਵੀ ਸਰਕਾਰ ਸਾਡੇ ਮੰਗਾਂ ਨੂੰ ਮੰਨਦੀ ਹੈ ਜਾਂ ਅੱਗੇ ਲਾਰਾ ਲਾਉਂਦੀ ਹੈ। ਫਿਰ ਉਹ ਜਿਹੜਾ ਸੈਂਟਰ ਦਾ ਹੈਗਾ ਉਹ ਰੁਖ ਸਾਹਮਣੇ ਆ ਜਾਊਗਾ, ਕਿਉਂਕਿ ਇਹ ਸਰਕਾਰ ਕਿਸਾਨਾਂ ਨੂੰ ਬਦਨਾਮ ਕਰਦੀ ਹੈ। ਲੇਕਿਨ ਇਹਨਾਂ ਦੇ ਜਿਹੜੇ ਮੀਟਿੰਗ ਦੇ ਦੇ ਕੇ ਜੇ ਇਹ ਕਿਸੇ ਰਿਜ਼ਲਟ ਤੇ ਨਹੀਂ ਪਹੁੰਚਦੇ ਤਾਂ ਇਹਨਾਂ ਦਾ ਆਪਣਾ ਪੱਖ ਸਾਹਮਣੇ ਆਉਂਦਾ ਔਰ ਸਰ ਲੋਕ ਦੇਖਣਗੇ ਵੀ ਸਰਕਾਰ ਕਿੰਨਾ ਕੁ ਬਲੈਕਮੇਲ ਕਰਦੀ ਹੈ, ਕਿੰਨਾ ਕੁ ਲੋਕਾਂ ਨੂੰ ਭੰਬਲ ਭੂਸੇ 'ਚ ਪਾਉਂਦੀ ਹੈ।
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਦਿਲਬਾਗ ਸਿੰਘ ਗਿੱਲ ਆ, state president B K U M.
Sir, ਅੱਜ ਸ਼ੰਭੂ ਬਾਰਡਰ ਤੇ ਜਾ ਰਹੇ ਹੋ, ਪੂਰਾ ਸਾਲ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਤੇਰਾਂ ਫਰਵਰੀ ਨੂੰ ਜਿਹੜਾ ਪਿਛਲੇ ਸਾਲ ਅਸੀਂ ਇੱਥੇ ਆਏ ਸੀ, ਅੱਜ ਦੇ ਦਿਨ ਮੋਰਚਾ ਲੱਗੇ ਨੂੰ ਸਾਲ ਹੋ ਗਿਆ ਤੇ ਅੱਜ ਸਾਲ ਹੋਣ ਤੇ ਜਿਹੜਾ ਇਕੱਠ ਕਰ ਰਹੇ ਹਾਂ ਅਸੀਂ, ਇੱਕ ਮਹਾਂ ਪੰਚਾਇਤ ਆ, ਉਹਦੇ ਵਿੱਚ ਵੱਡੇ ਇਕੱਠ ਦੇ ਰੂਪ ਦੇ ਵਿੱਚ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਅਸੀਂ ਸਾਰੇ ਸਾਡੇ ਸਾਥੀ, ਜਿੰਨੇ ਜ਼ਿਲ੍ਹਾ ਪ੍ਰਧਾਨ ਸਾਡੇ ਨਾਲ ਜੁੜੇ ਆ, ਜਿੰਨੇ ਸਾਡੇ ਸਟੇਟ ਦੇ ਮੈਂਬਰ ਆ, ਜਿੰਨੇ ਸਾਡੇ ਬਲਾਕਾਂ ਦੇ ਮੈਂਬਰ ਆ, ਹਲਕਿਆਂ ਦੇ ਮੈਂਬਰ ਆ, ਸਾਰੇ ਸਾਡੇ ਆ ਰਹੇ, ਨਾਲ ਆ ਰਹੇ, ਲੇਡੀਜ਼ ਵਿੰਗ ਦੇ ਜਿੰਨੇ ਬੀਬੀਆਂ ਨੇ ਨਾਲ ਸਾਡੇ, ਅੱਜ ਸਾਰਾ ਪੂਰਾ ਇਕੱਠ ਅਸੀਂ ਇੱਥੇ ਲੈ ਕੇ ਜਾ ਰਹੇ ਹਾਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਕੱਠ ਬਾਰੇ, ਕਿੰਨਾ ਕੁ?
ਇਹ ਜਿਹੜੇ ਵੱਡੇ ਇਕੱਠ ਨੇ, ਇਹ ਤੈਅ ਕਰਨਗੇ ਅੱਗੇ ਦਾ ਪ੍ਰੋਗਰਾਮ ਨੇ ਜਿਹੜੇ, ਜਿਵੇਂ ਸਰਕਾਰ ਨਾਲ ਮੀਟਿੰਗ ਆ ਸਾਡੀ ਚੌਦਾਂ ਨੂੰ, ਔਰ ਉਹਨਾਂ ਤੇ ਪ੍ਰਭਾਵਸ਼ਾਲੀ ਰਹਿਣਗੇ। ਇਸ ਕਰਕੇ ਅੱਜ ਜਿਹੜੇ ਇਕੱਠ ਨੇ ਤਿੰਨਾਂ ਹੀ ਮੋਰਚਿਆਂ ਦੇ ਉੱਪਰ, ਰਤਨਪੁਰਾ ਤੇ ਆਪਣਾ ਖਨੌਰੀ ਤੇ ਅੱਜ ਸ਼ੰਭੂ ਤੇ ਆ, ਇਹ ਸਾਡੀ ਜਿਹੜੀ ਲੜਾਈ ਆ, ਉਹ ਲੜਾਈ ਨੂੰ ਅੱਗੇ ਵਧਾਉਣ ਦੇ ਵਿੱਚ ਜਿਹੜੇ ਇਕੱਠ ਨੇ ਉਹ ਸਹਾਈ ਰਹਿਣਗੇ।
ਮੇਰਾ ਨਾਮ ਬਲਕਾਰ ਸਿੰਘ ਵੈਦ ਜੀ, ਮੈਂ ਜਨਰਲ ਸਕੱਤਰ ਹੈ ਪੰਜਾਬ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ।
ਸਰ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਜਿਹੜਾ ਅੱਜ ਦਾ ਇਕੱਠ ਹੋ ਰਿਹਾ ਇੱਥੇ, ਇਹ ਨਾ ਆਪਣੇ ਸਾਲ ਹੋ ਗਿਆ ਤੇ ਗਿਆਰਾਂ ਤਰੀਕ ਨੂੰ ਸੀਗਾ ਰਾਜਸਥਾਨ ਬਾਰਡਰ ਤੇ, ਤੇ ਬਾਰਾਂ ਨੂੰ ਕੱਲ੍ਹ ਖਨੌਰੀ ਸੀਗਾ ਤੇ ਤੇਰਾਂ ਦਾ ਅੱਜ ਸ਼ੰਭੂ ਬਾਰਡਰ ਤੇ ਹੈ।
ਇਹ ਜਿੰਨਾ ਵੀ ਸਾਡਾ ਕੈਡਰ ਹੈ ਪੰਜਾਬ ਦਾ, ਜਿੰਨੇ ਸਾਰੇ ਲੀਡਰ ਸਾਹਿਬਾਨ ਨੇ, ਵਰਕਰ ਨੇ ਆ ਪੰਜਾਬ ਦੇ ਵਿੱਚ ਆਲਰੇਡੀ, ਉਹ ਸਾਰੇ ਅੱਜ ਅਸੀਂ ਵੱਡਾ ਇਕੱਠ ਕਰਕੇ ਸ਼ੰਭੂ ਬਾਰਡਰ 'ਤੇ ਜਾਵਾਂਗੇ। ਜੋ ਸਰਕਾਰ ਸੁੱਤੀ ਪਈ ਹੈ, ਉਹਨੂੰ ਮਾੜਾ ਮੋਟਾ ਕੁਛ ਜਾਗ ਲੱਗੇ ਵੀ ਇਸ ਇਕੱਠ ਦੇ ਨਾਲ। ਦੇਖੋ, ਜਿਹੜੇ ਇਕੱਠ ਨੇ ਇਹ ਆਈ ਵਾਰ ਅਸੀਂ ਕੁਛ ਨਾ ਕੋਈ ਪ੍ਰੋਗਰਾਮ ਕਰਦੇ ਰਹਿੰਦੇ ਨੇ। ਪਿੱਛੇ ਜਿਸ ਤਰ੍ਹਾਂ ਆਪਣੇ ਗੁਰੂ ਸਾਹਿਬਾਨਾਂ ਦਾ ਕੋਈ ਪ੍ਰਕਾਸ਼ ਦਿਹਾੜਾ ਸੀਗਾ, ਉਸ ਟਾਈਮ ਵੀ ਇਕੱਠ ਕੀਤਾ ਸੀਗਾ, ਜਾਂ ਵੂਮਨ ਡੇ ਹੁੰਦਾ ਉਸ 'ਤੇ ਵੀ ਕੀਤਾ ਸੀਗਾ। ਅਤੇ ਅੱਜ ਵੈਸੇ ਮੇਨ ਸਾਡਾ ਸੀਗਾ ਜਿਹੜਾ ਸਾਲ ਪੂਰਾ ਹੋ ਗਿਆ ਸੀਗਾ ਤੇਰ੍ਹਾਂ ਤਰੀਕ ਨੂੰ, ਉਸ ਵਿਸ਼ੇ ਦੀ ਅੱਜ ਵੱਡਾ ਇਕੱਠ ਰੱਖਿਆ ਹੋਇਆ। ਘੱਟੋ ਘੱਟ ਸਾਡੀ ਯੂਨੀਅਨ ਦਾ ਵੀ ਘੱਟੋ ਘੱਟ ਸਾਢੇ ਤਿੰਨ ਚਾਰ ਹਜ਼ਾਰ ਜਿਹੜਾ ਵਰਕਰ ਅਤੇ ਲੀਡਰ ਸਾਹਿਬਾਨ ਉਹ ਆ ਰਹੇ ਨੇ, ਅਤੇ ਜਿਹੜਾ ਇੱਥੇ ਸ਼ੰਭੂ ਬਾਰਡਰ 'ਤੇ ਇਕੱਠ ਘੱਟੋ ਘੱਟ ਵੀ ਦਸ ਗਿਆਰਾਂ ਹਜ਼ਾਰ ਦਾ ਤੋਂ ਪਲੱਸ ਇਕੱਠ ਹੋਏਗਾ। ਅਤੇ ਸਰਕਾਰ ਨੂੰ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਾਂ ਤਾਂ ਕਿਸਾਨਾਂ ਦੀ ਗੱਲ ਮੰਨੀ ਜਾਵੇ, ਨਹੀਂ ਜਿਹੜੇ ਇਕੱਠ ਨੇ ਦਿਨ ਦਿਨ ਵੱਧਦੇ ਜਾਣੇ ਨੇ ਅਤੇ ਸਰਕਾਰ ਨੂੰ ਇੱਕ ਦਿਨ ਝੁਕਣਾ ਪੈਣਾ, ਕਿਸਾਨਾਂ ਦੀ ਗੱਲ ਸੁਣਨੀ ਪੈਣੀ ਹੈ। ਅਤੇ ਹੋ ਸਕਦਾ ਸਰਕਾਰ ਪਹਿਲਾਂ ਹੀ ਸੁਣ ਲਵੇ, ਅਤੇ ਜੋ ਕਿਸਾਨਾਂ ਦੀ ਮੰਗਾਂ ਨੇ ਉਹ ਵੀ ਸਾਰਾ ਪਤਾ ਸਰਕਾਰ ਨੂੰ ਕੀ ਹੈ ਕੀ ਨਹੀਂ ਹੈਗੀਆਂ ਨੇ। ਅਤੇ ਉਸ ਵਿਸ਼ੇ 'ਤੇ ਅੱਜ ਇਹ ਇਕੱਠ ਸੀਗਾ ਵੀ ਸਰਕਾਰ ਦੇ ਸੁੱਤੀ ਪਈ ਨੂੰ।
ਜੇ ਸਰਕਾਰ ਨਹੀਂ ਮੰਨਦੀ ਅੱਗੇ ਕੀ?
ਦੇਖੋ ਸਰ, ਸਰਕਾਰ ਨਹੀਂ ਮੰਨਦੀ, ਉਹ ਆਉਣ ਵਾਲੇ ਟਾਈਮ 'ਤੇ ਕੋਈ ਡਿਸੀਜਨ ਲਵਾਂਗੇ ਹੋਰ ਵੱਡਾ। ਕੱਲ੍ਹ ਚੌਦਾਂ ਦੀ ਸਰਕਾਰ ਨਾਲ ਗੱਲਬਾਤ ਵੀ ਹੈ ਅਤੇ ਉਹ 'ਤੇ ਦੇਖਦੇ ਹਾਂ ਕੀ ਮੈਸੇਜ ਨਿਕਲਦਾ, ਕੀ ਹੁੰਦਾ। ਨਹੀਂ ਤਾਂ ਫਿਰ ਜੇ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੱਡੀ ਕਾਲ ਦਿੱਤੀ ਜਾਵੇਗੀ ਦਿੱਲੀ ਕੂਚ ਕਰਨ ਦੇ ਲਈ।
ਜੋ ਅੰਦੋਲਨ ਸ਼ੰਭੂ ਮੋਰਚੇ ਦੇ ਉੱਤੇ ਚੱਲ ਰਿਹਾ ਸੀਗਾ, ਮਾੜਾ ਚੰਗਾ ਟਾਈਮ ਕਿਸਾਨਾਂ ਨੇ ਹੰਢਾਇਆ। ਜਿਸ ਤਰ੍ਹਾਂ ਪੋਹ ਮਾਘ ਦੇ ਦਿਨ ਹੋਣ, ਗਰਮੀ ਦਾ ਹੋਵੇ, ਜੂਨ ਜੁਲਾਈ ਦਾ ਮਹੀਨਾ ਹੋਵੇ, ਚਾਹੇ ਹਨੇਰੀ, ਚਾਹੇ ਝੱਖੜ, ਬਰਸਾਤ, ਸਾਰਾ ਸਮਾਂ ਕਿਸਾਨਾਂ ਨੇ ਆਪਣੇ ਪਿੰਡੇ 'ਤੇ ਹੰਢਾਇਆ ਟਰੈਲੀਆਂ ਦੇ ਵਿੱਚ। ਔਰ ਜੋ ਕੇਂਦਰ ਦੀ ਮੋਦੀ ਸਰਕਾਰ ਸੀਗੀ, ਇਹਨਾਂ ਨਾਲ ਤਿੰਨ ਚਾਰ ਵਾਰ ਬੈਠਕਾਂ ਵੀ ਚੱਲੀਆਂ, ਜੋ ਬੈਠਕਾਂ ਬੇਸਿੱਟਾ ਰਹੀਆਂ। ਇਹਨਾਂ ਨਾਲ ਚਾਰ ਪੰਜ ਵਾਰ ਜਦ ਦਿੱਲੀ ਕੂਚ ਦਾ ਐਲਾਨ ਕੀਤਾ ਕਿ ਵਧਣ ਲੱਗੇ, ਤਾਂ ਇਹਨਾਂ ਵੱਲੋਂ ਜੋ ਡਰੋਨ ਦੇ ਨਾਲ ਵਿਸਫੋਟ ਕੀਤੇ ਗਏ, ਆਂਸੂ ਗੈਸ ਦੇ ਗੋਲੇ ਛੱਡੇ ਗਏ, ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਗਈਆਂ ਔਰ ਉਸ ਤੋਂ ਇਲਾਵਾ ਕੈਮੀਕਲ ਵਾਲਾ ਪਾਣੀ ਜੋ ਛਿੜਕਿਆ ਗਿਆ, ਉਸ ਦੇ ਵਿੱਚ ਸਾਡੇ ਲਗਭਗ ਕਾਫੀ ਕਿਸਾਨ ਜ਼ਖਮੀ ਹੋਏ, ਕਾਫੀ ਕਿਸਾਨ ਸ਼ਹੀਦ ਹੋਏ, ਕਈ ਮੇਰੇ ਵੀਰਾਂ ਦੀਆਂ, ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ ਔਰ ਕਿਸਾਨ ਫਿਰ ਵੀ ਡੋਲੇ ਨਹੀਂ ਹੈ। ਔਰ ਅਸੀਂ ਕੇਂਦਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹ ਪੰਜਾਬ ਦੇ ਜੋ ਵਾਸੀ ਨੇ, ਜੇ ਅੰਦੋਲਨ ਇਕੱਲੇ ਪੰਜਾਬ ਦਾ ਨਹੀਂ, ਪੂਰੇ ਭਾਰਤ ਦਾ, ਇਹਨਾਂ ਦੀਆਂ ਜੋ ਜਾਇਜ਼ ਮੰਗਾਂ ਨੇ, ਜਿੱਦਾਂ ਸਵਾਮੀਨਾਥਨ ਰਿਪੋਰਟ ਹੈ, ਐਮ ਐਸ ਪੀ ਤੇ ਗਰੰਟੀ ਕਾਨੂੰਨ ਮਿਲੇ ਬਣਨਾ ਚਾਹੀਦਾ। ਇਸ ਤੋਂ ਇਲਾਵਾ ਜਿਹੜੀਆਂ ਜਾਇਜ਼ ਮੰਗਾਂ ਨੇ, ਇਹ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ ਤਾਂ ਜੋ ਕਿਸਾਨ ਸ਼ਾਂਤਮਈ ਢੰਗ ਦੇ ਨਾਲ ਵਾਪਸ ਜਾ ਸਕਣ। ਔਰ ਅੱਜ ਇੱਕ ਸਾਲ ਪੂਰਾ ਹੋ ਰਿਹਾ, ਇੱਕ ਸਾਲ ਪੂਰਾ ਹੋ ਰਿਹਾ ਸ਼ੰਭੂ ਮੋਰਚੇ ਨੂੰ। ਇਸ ਦੇ ਸੰਬੰਧ ਦੇ ਵਿੱਚ ਬਹੁਤ ਵੱਡਾ ਇਕੱਠ ਅੱਜ ਸ਼ੰਭੂ ਮੋਰਚੇ ਦੇ ਉੱਤੇ ਹੋ ਰਿਹਾ ਔਰ ਜਿਸ ਦੇ ਵਿੱਚ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ, ਸਾਡੇ ਪ੍ਰਧਾਨ ਸਾਹਿਬ ਦਿਲਬਾਗ ਸਿੰਘ ਗਿੱਲ ਸਾਹਿਬ ਜੋ ਇੱਥੋਂ ਦੇ ਪ੍ਰਧਾਨ ਨੇ ਸਾਡੀ ਯੂਨੀਅਨ ਦੇ, ਔਰ ਬਹੁਤ ਵੱਡੇ ਕਾਫਲੇ ਦੇ ਨਾਲ ਅਸੀਂ ਉਸ ਦੇ ਵਿੱਚ ਹਾਜ਼ਰੀ ਭਰ ਰਹੇ ਹਾਂ। ਔਰ ਸਾਡੀ ਤੇ ਇਹੀ ਬੇਨਤੀ ਹੈ ਸੈਂਟਰ ਸਰਕਾਰ ਨੂੰ ਕਿ ਜੋ ਕੱਲ੍ਹ ਨੂੰ ਬੈਠਕ ਹੋ ਰਹੀ ਹੈ, ਉਹ ਬੈਠਕ ਦੇ ਵਿੱਚ ਕੋਈ ਚੰਗਾ ਸਿੱਟਾ ਨਿਕਲੇ, ਜੋ ਕਿਸਾਨਾਂ ਦੇ ਜਾਇਜ਼ ਮੰਗਾਂ ਨੇ ਪੂਰੀਆਂ ਹੋਣ, ਤਾਂ ਜੋ ਕਿਸਾਨ ਸ਼ਾਂਤਮਈ ਢੰਗ ਦੇ ਨਾਲ ਵਾਪਸ ਆਪਣੇ ਘਰਾਂ ਨੂੰ ਜਾ ਸਕਣ।
ਜੇ ਤੁਹਾਡੇ ਮੰਗਾਂ ਪੂਰੇ ਨਹੀਂ ਹੁੰਦੇ, ਕਿਸ ਵਾਰ ਹੋਏਗਾ ਫਿਰ?
ਜੇ ਮੰਗਾਂ ਪੂਰੀਆਂ ਨਹੀਂ ਹੁੰਦੇ ਤਾਂ ਵੇਖੋ, ਖਾਲੀ ਹੱਥ ਤਾਂ ਕਿਸਾਨ ਮੁੜਨ ਵਾਲਾ ਹੈ ਨਹੀਂ ਉਹ, ਚਾਹੇ ਇੱਕ ਸਾਲ ਲੱਗੇ, ਚਾਹੇ ਦੋ ਲੱਗੇ, ਜਿੰਨਾ ਵੀ ਲੱਗੇ, ਜਿੰਨਾ ਟਾਈਮ ਭਾਰਤ ਸਰਕਾਰ ਜੋ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕਰਦੀ, ਓਨਾ ਟਾਈਮ ਇਹ ਕਿਸਾਨ ਮੋਰਚਿਆਂ ਤੋਂ ਵਾਪਸ ਨਹੀਂ ਜਾਣਗੇ, ਕਿਉਂਕਿ ਇਹ ਇਕੱਲਾ ਮੋਰਚਾ ਜੋ ਪੰਜਾਬ ਦਾ ਨਹੀਂ ਹੋ, ਇਹ ਜੋ ਪੰਜਾਬ ਲੜਾਈ ਲੜ ਰਿਹਾ, ਇਹ ਪੂਰੇ ਭਾਰਤ ਦਾ ਜੋ ਪਝੱਤਰ ਕਰੋੜ ਕਿਸਾਨ ਹੈ, ਉਹਨਾਂ ਦੀ ਲੜਾਈ ਲੜ ਰਿਹਾ। ਔਰ ਮੈਂ ਸਾਰੇ ਭਾਰਤ ਦੇ ਵਾਸੀਆਂ ਨੂੰ ਬੇਨਤੀ ਤੇ ਅਪੀਲ ਕਰਦੇ ਆ ਕਿਸਾਨ ਭਰਾਵਾਂ ਨੂੰ ਕਿ ਤੁਸੀਂ ਘਰਾਂ ਦੇ ਵਿੱਚੋਂ ਨਿਕਲ ਕੇ ਮੋਰਚਿਆਂ ਦੇ ਵਿੱਚ ਵੱਡੀ ਤੋਂ ਵੱਡੀ ਤਾਦਾਦ ਵਿੱਚ ਹਾਜ਼ਰੀ ਭਰੋ, ਤਾਂ ਜੋ ਅਸੀਂ ਭਾਰਤ ਸਰਕਾਰ ਦੇ ਉੱਤੇ ਦਬਾਅ ਬਣਾ ਸਕੀਏ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ। ਮੈਂ ਭਾਰਤੀ ਕਿਸਾਨ ਯੂਨੀਅਨ ਦੀ ਯੂਨੀਅਨ ਵਿੱਚ ਮੇਨ ਮਤਲਬ ਕਿ ਕਮੇਟੀ ਦਾ ਮੈਂਬਰ ਹਾਂ ਜੀ। ਅਤੇ ਮੈਂ ਕਹਿਣਾ ਚਾਹੁੰਦਾ ਜੀ, ਕੋਈ ਅਸੀਂ ਸ਼ੌਂਕ ਨਾਲ ਤਾਂ ਆਏ ਨਹੀਂ, ਨਾ ਸਾਡੀ ਕੋਈ ਜੱਦੀ ਲੜਾਈ ਆ। ਅਸੀਂ ਤਾਂ ਆਪਣੀਆਂ ਮੰਗਾਂ ਵਾਸਤੇ ਦਿੱਲੀ ਜਾ ਰਹੇ ਸੀ। ਅੱਜ ਦੇ ਦਿਨ ਹੀ ਅਸੀਂ ਦਿੱਲੀ ਜਾ ਰਹੇ ਸੀ। ਸਾਨੂੰ ਤਾਂ ਹਰਿਆਣਾ ਸਰਕਾਰ ਨੇ ਰੋਕਿਆ ਹੋਇਆ, ਜਦੋਂ ਕਿ ਅਸੀਂ ਆਪਣੀ ਰਾਜਧਾਨੀ 'ਚ ਜਾਣਾ ਚਾਹੁੰਦੇ ਸੀ। ਰਾਜਧਾਨੀ ਜਾ ਕੇ ਅਸੀਂ ਉੱਥੇ ਜਿੰਨੇ ਵੀ ਕੈਬਨਿਟ ਮੰਤਰੀ, ਉਹਨਾਂ ਨੂੰ ਆਪਣਾ ਮਸਲਾ ਜਾਂ ਰੋਣਾ ਕਹਿ ਲਓ ਵੀ ਅਸੀਂ ਕਹਿਣਾ ਚਾਹੁੰਦੇ ਸੀ ਭਾਈ ਵੀ ਸਾਡੀਆਂ ਇਹ ਮੰਗਾਂ ਨੇ, ਇਹਨਾਂ 'ਤੇ ਵਿਚਾਰਿਆ ਜਾਏ। ਇਹ ਤਾਂ ਹੁਣ ਹਰਿਆਣਾ ਗੌਰਮੈਂਟ ਨੂੰ ਪਤਾ ਨਹੀਂ ਕੀ ਹੀ ਸਾਡੇ ਨਾਲ ਖੁੰਦਕ ਹੈਗੀ ਹੈ, ਉਹ ਇੱਕ ਹਿੰਦੁਸਤਾਨ ਪਾਕਿਸਤਾਨ ਸਾਡੇ ਨਾਲ ਬਣਾ ਕੇ ਬੈਠੀ ਹੈ। ਅਸੀਂ ਤਾਂ ਅੱਜ ਵੀ ਬੇਨਤੀ ਕਰਦੇ ਹਾਂ ਵੀ ਹਰਿਆਣਾ ਗੌਰਮੈਂਟ ਮੋਰਚਾ ਚੁੱਕੇ, ਨਾ ਤਾਂ ਪਬਲਿਕ ਤੰਗ ਹੋਵੇ, ਨਾ ਅਸੀਂ ਤੰਗ ਹੋਈਏ। ਅਸੀਂ ਦਿੱਲੀ ਜਾਈਏ, ਜਾ ਕੇ ਆਪਣੀਆਂ ਮੰਗਾਂ ਭਾਰਤ ਸਰਕਾਰ ਅੱਗੇ ਰੱਖੀਏ ਵੀ ਭਾਈ ਸਾਡੀਆਂ ਇਹ ਮੰਗਾਂ ਨੇ। ਅਤੇ ਜੇ ਵੈਸੇ ਵੀ ਉਹਨਾਂ ਕੋਲ ਮੀਡੀਆ ਥਰੂ ਹੋਰ ਖਬਰਾਂ ਜਾਂਦੀਆਂ ਨੇ ਸਰਕਾਰ ਕੋਲ, ਜੇ ਉਹ ਵੈਸੇ ਹੀ ਸਾਡੀਆਂ ਮੰਗਾਂ ਮੰਨ ਲੈਂਦੇ ਨੇ ਤਾਂ ਅਸੀਂ ਖੁਸ਼ੀ ਖੁਸ਼ੀ ਆਪਣੇ ਘਰ ਚਲੇ ਜਾਵਾਂਗੇ। ਸਾਡੀ ਕੋਈ ਜੱਦੀ ਲੜਾਈ ਨਹੀਂ ਹੈ, ਅਸੀਂ ਤਾਂ ਸਤਿਕਾਰ ਕਰਦੇ ਹਾਂ। ਠੀਕ ਹੈ, ਸਾਡੀ ਸਰਕਾਰ ਹੈ, ਸਾਡੇ ਲੋਕਾਂ ਦੀ ਚੁਣੀ ਹੋਈ, ਅਸੀਂ ਉਹਨਾਂ ਬਾਰੇ ਕੋਈ ਮਾੜਾ ਨਹੀਂ ਕਹਿੰਦੇ। ਜੇ ਉਹ ਸਾਡੇ ਬਾਰੇ ਸੋਚਦੇ ਨੇ ਤਾਂ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। Thank you.